ਮੋਰਚਾ ਜਿੰਦਾਬਾਦ, ਲੋਕ ਹਿੱਤ ਮਿਸ਼ਨ ਜਿੰਦਾਬਾਦ, ਲੋਕ ਹਿੱਤ ਮਿਸ਼ਨ ਜਿੰਦਾਬਾਦ। ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ। ਸਿੱਖ ਕੌਮ ਨੇ ਨੂੰ ਵੋਟਾਂ ਪਾਈਆਂ ਸਨ, ਜ਼ਿਮੀਂਦਾਰਾਂ ਕਿਸਾਨਾਂ ਨੇ ਵੋਟਾਂ ਪਾਈਆਂ ਸਨ। ਸੋ ਇਹਨਾਂ ਨੇ ਨਾ ਤਾਂ ਕਿਸਾਨ ਬਖਸ਼ੇ ਨੇ ਡੰਡੇ ਮਾਰ ਮਾਰ ਕੇ ਜੋ ਹਾਲਾਤਾਂ ਕਰੀਆਂ ਨੇ ਸਿਆਣੇ ਬਜ਼ੁਰਗਾਂ ਦੀਆਂ, ਸੋ ਨਾ ਸਿੱਖ ਕੌਮ ਨੂੰ ਬਖਸ਼ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਬਲਾਕ ਮਾਜਰੀ ਦੀਆਂ, ਜਿੱਥੇ ਕਿ ਲੋਕਹਿਤ ਮਿਸ਼ਨ ਵੱਲੋਂ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਪ੍ਰੋਟੈਸਟ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਸਿੱਖ ਆਗੂਆਂ ਵੱਲੋਂ ਕੇਂਦਰ ਸਰਕਾਰ ਤੇ ਨਿਸ਼ਾਨੇ ਵੀ ਸਾਧੇ ਗਏ ਨੇ। ਕੀ ਕਹਿਣਾ ਇਸ ਮੌਕੇ ਲੋਕਹਿਤ ਮਿਸ਼ਨ ਦੇ ਆਗੂ ਰਵਿੰਦਰ ਸਿੰਘ ਬਜੀਦਪੁਰ ਦਾ ਅਤੇ ਹੋਰ ਆਗੂਆਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਰੋਸ ਮਾਰਚ ਹੈ, ਚੇਤਾਵਨੀ ਪੱਤਰ ਹੈ, ਇਹ ਜਿਹੜੇ ਪਿਛਲੇ ਤੀਹ ਤੀਹ ਸਾਲਾਂ ਤੋਂ ਸਾਡੇ ਨੌਜਵਾਨ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੀ ਰਿਹਾਈ ਲਈ ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਮਤਲਬ ਜਿਹੜੀ ਬੇਅਦਬੀ ਦੇ ਮਾਮਲੇ ਸਾਰੇ ਇਹ ਲਗਾਤਾਰ ਲੋ ਦੋ ਸਾਲ ਹੋ ਗਏ, ਮਤਲਬ ਮੋਹਾਲੀ ਔਰ ਚੰਡੀਗੜ੍ਹ ਦੀਆਂ ਬਰੂਹਾਂ ਤੇ ਜਿਹੜਾ ਮੋਰਚਾ ਲੱਗਿਆ, ਲੇਕਿਨ ਅੱਜ ਤੱਕ ਕਿਸੇ ਸਰਕਾਰ ਨੇ ਕੋਈ ਸਾਰ ਨਹੀਂ ਲਈ ਉਹਨਾਂ ਬੰਦੀ ਸਿੰਘਾਂ ਦੀ। ਸੋ ਇਸ ਕਰਕੇ ਇਹ ਜਿਹੜੇ ਅੱਜ ਮਤਲਬ ਪੂਰੇ ਪੰਜਾਬ ਵਿੱਚ ਧਰਨੇ ਆਏ ਆ, ਮੁਜ਼ਾਹਰੇ ਆਏ ਆ, ਚੇਤਾਵਨੀ ਪੱਤਰ ਸਰਕਾਰਾਂ ਨੂੰ ਦੇ ਰਹੇ ਆ। ਜਿਹੜੀਆਂ ਇਹ ਸਰਕਾਰਾਂ ਕਾਨੂੰਨ ਦੀ ਗੱਲ ਕਰਦੀਆਂ, ਜਿਹੜਾ ਕਾਨੂੰਨ ਤਾਂ ਇਹਨਾਂ ਨੇ ਆਪ ਬੇੜਾ ਬਿਠਾਇਆ, ਲੇਕਿਨ ਜਿਹੜੇ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਲੇਕਿਨ ਉਹ ਜਿਹੜੀ ਚ- ਮਤਲਬ ਵੱਧ ਤੋਂ ਵੱਧ ਦਸ ਬਾਰਾਂ ਸਾਲ ਦੀ ਮਤਲਬ ਕ- ਉਮ- ਉਮਰ ਕੈਦ ਹੈ। ਅੱਜ ਅਠਾਈ ਅਠਾਈ, ਤੀਹ ਤੀਹ, ਬੱਤੀ ਬੱਤੀ ਸਾਲਾਂ ਦੀਆਂ ਉਹਨਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਲੇਕਿਨ ਅੱਜ ਤੱਕ ਕੋਈ ਸਰਕਾਰ ਦੇ ਕ- ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਸੋ ਇਸ ਕਰਕੇ ਸਰਕਾਰਾਂ ਨੂੰ ਚੇਤਾਵਨੀ ਹੈ ਵੀ ਜਾਂ ਤਾਂ ਸੁਧਰ ਜਾਓ, ਫੇਰ ਕੱਲ੍ਹ ਨੂੰ ਨਾ ਕਹੋ ਵੀ ਇਹ ਕਿਹੜੇ ਰਾਹ ਤੁਰੇ ਆ, ਫਿਰ ਉਹ ਬੰਦਾ ਜਦੋਂ ਦੁਖੀ ਹੋਇਆ ਵਾ ਕਿਸੇ ਨਾ ਕਿਸੇ ਰਾਹ ਤਾਂ ਤੁਰਦਾ ਹੀ ਹੈ। ਸੋ ਇਸ ਕਰਕੇ ਚੇਤਾ- ਬਾਰ-ਬਾਰ ਅਸੀਂ ਸ- ਸਰਕਾਰਾਂ ਨੂੰ ਚੇਤਾਵਨੀ ਵੀ ਦਿੰਦੇ ਹਾਂ, ਬੇਨਤੀਆਂ ਵੀ ਕਰਦੇ ਹਾਂ ਤੇ ਆ ਮੰਗ ਪੱਤਰ ਵੀ ਦਿੱਤੇ ਜਾ ਰਹੇ ਆ, ਲੇਕਿਨ ਇਹ ਬਿਨਾਂ ਵਜ੍ਹਾ ਪਰ- ਮਤਲਬ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ। ਜਿਹੜੇ ਸਾਡੇ ਸਿੰਘ ਹਵਾਰਾ, ਜਥੇਦਾਰ ਹਵਾਰਾ ਦੇ ਸਾਰੇ ਕੇਸ ਤੀਹ ਬੱਤੀ ਦੇ ਜਿਹੜੇ ਪਤਾ ਨਹੀਂ ਛ- ਛੱਤੀ ਕੇਸ ਨੇ, ਛੱਤੀ ਦੇ ਛੱਤੀ ਕੇਸਾਂ 'ਚ ਉਹ ਬਰੀ ਹੋ ਚੁੱਕਿਆ, ਲੇਕਿਨ ਫੇਰ ਵੀ ਅਠਾਈ ਤੀਹ ਸਾਲ ਹੋ ਗਏ ਉਹਨਾਂ ਸਿੰਘਾਂ ਨੂੰ ਜਿਹੜੀਆਂ ਮਤਲਬ ਜੇਲ੍ਹਾਂ 'ਚ ਮਤਲਬ ਬੈਠੇ ਆ। ਸੋ ਇਸ ਕਰਕੇ ਇਹ ਚੇਤਾਵਨੀ ਹੈ ਸਰਕਾਰਾਂ ਨੂੰ, ਸੋ ਬੇਨਤੀ ਵੀ ਹੈ, ਸੋ ਇਹ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕੌਮੀ ਇਨਸਾਫ ਮੋਰਚਾ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ, ਬੰਦੀ ਸਿੰਘਾਂ ਦੀ ਰਿਹਾਈ ਅਤੇ ਹੋਰ ਮੰਗਾਂ ਨੂੰ ਲੈ ਕੇ ਚੱਲ ਰਿਹਾ ਹੈ, ਅੱਜ ਪੂਰੇ ਪੰਜਾਬ ਵਿੱਚ ਮੰਗ ਪੱਤਰ ਰਾਸ਼ਟਰਪਤੀ ਭਾਰਤ ਅਤੇ ਰਾਜਪਾਲ ਪੰਜਾਬ ਦੇ ਨਾਂ ਤੇ ਭੇਜੇ ਜਾ ਰਹੇ ਨੇ। ਸੋ ਤਹਿਸੀਲਦਾਰ ਸਾਹਿਬ ਬਲਾਕ ਮਾਜਰੀ, ਜ਼ਿਲ੍ਹਾ ਮੋਹਾਲੀ ਦੇ ਅਸੀਂ ਇੱਥੇ ਜੇ ਤਹਿਸੀਲਦਾਰ ਸਾਹਿਬ, ਇਹ ਲੋਕ ਹਿੱਤ ਮਿਸ਼ਨ ਜਥੇਬੰਦੀ ਹੈ ਇਲਾਕੇ ਦੀ, ਜਿਸ ਦੇ ਵੱਲੋਂ ਅੱਜ ਕੌਮੀ ਇਨਸਾਫ ਮੋਰਚੇ ਦੇ ਜੋ ਹੁਕਮ ਨੇ, ਜੋ ਉਹਨਾਂ ਨੇ ਅੱਜ ਐਲਾਨ ਕੀਤਾ, ਉਸ ਦੇ ਤਹਿਤ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਸੋ ਇਹ ਮੰਗਾਂ ਪਹੁੰਚਾਉਣ ਦੇ ਲਈ ਜਿੱਥੇ ਬੇਨਤੀ ਹੈ ਕਿ ਮੰਗ ਪੱਤਰ ਤੁਸੀਂ ਐਸਡੀਐਮ ਰਾਹੀਂ, ਕਿਉਂਕਿ ਜੋ ਉਹਨਾਂ ਨੇ ਕਿਹਾ ਕਿ ਐਸਡੀਐਮ ਰਾਹੀਂ, ਕੋਈ ਐਸਡੀਐਮ ਸਭ ਕੋਲ ਇਕੱਠੇ ਹੋਣੇ ਨੇ, ਇਹ ਸਾਰੇ ਹੀ ਮੰਗ ਪੱਤਰ ਉੱਥੋਂ ਅੱਗੇ ਰਾਸ਼ਟਰਪਤੀ ਅਤੇ ਰਾਜਪਾਲ ਕੋਲ ਜਾਣਗੇ। ਸੋ ਜਿੱਥੇ ਇਹ ਮੰਗ ਹੈ, ਇਸ ਦੇ ਬਾਰੇ ਉਹ ਸਾਰਿਆਂ ਦਾ ਆਪਣਾ ਕੌਮੀ ਫਰਜ਼ ਹੈ, ਤੁਸੀਂ ਜਾਣਦੇ ਹੋ। ਉੱਥੇ ਨਾਲ ਹੀ ਇਲਾਕੇ ਦੀ ਜਥੇਬੰਦੀ ਹੋਣ ਦੇ ਨਾਤੇ, ਕਿਉਂਕਿ ਜਿੰਨਾ ਕੁ ਅਸੀਂ ਮਿਲੇ ਵਰਤੇ ਹਾਂ ਤੁਹਾਨੂੰ, ਬਹੁਤ ਵਧੀਆ ਅਫਸਰ ਅਸੀਂ ਦੇਖਿਆ ਤੁਹਾਨੂੰ, ਪਰ ਇੱਥੇ ਕਈ ਤਰ੍ਹਾਂ ਦੀਆਂ ਅ, ਭਾਵੇਂ ਪਟਵਾਰਖਾਨੇ ਦੀ ਜਾਂ ਹੋਰ ਆ, ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਨੇ, ਉਸ ਪਾਸੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਕੋਈ ਆਮ ਬੰਦਾ ਪਿੰਡਾਂ ਦਾ ਮਜਬੂਰ ਨਾ ਹੋਵੇ। ਇਹ ਹ- ਇਸ ਤੋਂ ਹਟ ਕੇ ਸਾਡੀ ਲੋਕ ਹਿੱਤ ਮਿਸ਼ਨ ਦੀ ਮੰਗ ਹੈ ਕਿ ਉਹ ਕੱਲ੍ਹ ਨੂੰ ਕੋਈ ਕਿਸੇ ਤਰ੍ਹਾਂ ਦੀ ਆਪਾਂ ਕੋਆਪਰੇਟਰ ਰਹਿ ਕੇ ਇੱਥੇ ਚੱਲਦੇ ਰਹੀਏ। ਸੋ ਅੱਜ ਇਹ ਸਾਰੇ ਜਿੰਨੇ ਲੋਕ ਹਿੱਤ ਮਿਸ਼ਨ ਦੇ ਮੈਂਬਰ ਇੱਥੇ ਕੌਮੀ ਇਨਸਾਫ ਮੋਰਚੇ ਦੇ ਐਲਾਨ ਤੇ ਪੱਤਰ ਦੇਣ ਲਈ ਪਹੁੰਚੇ ਨੇ। ਸੋ ਹੁਣ ਪੱਤਰ ਦਿੱਤਾ ਜਾਵੇਗਾ ਤਹਿਸੀਲਦਾਰ ਸਾਹਿਬ ਨੂੰ। ਸੋ ਸਾਰਿਆਂ ਦਾ ਧੰਨਵਾਦ ਵੀ ਹੈ। ਆਓ ਰਲ ਮਿਲ ਕੇ ਅਸੀਂ ਸਰਕਾਰਾਂ ਨੂੰ ਅਪੀਲ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਲਈ, ਬੰਦੀ ਸਿੰਘਾਂ ਨੂੰ ਰਿਹਾ ਕਰਵਾਉਣ ਦੇ ਲਈ, ਬਹਿਬਲ ਕਲਾਂ ਬਰਗਾੜੀ ਗੋਲੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦੇ ਲਈ ਆਦਿਕ ਜੋ ਮੰਗਾਂ ਨੇ, ਉਹਨਾਂ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਤਾਂ ਕਿ ਆਪਣੇ ਨਾਗਰਿਕਾਂ ਦੇ ਮਨ ਵਿੱਚ ਰੋਸ ਨਾ ਰਹੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ।